ਬੜੇ ਇਨਵੈਸਟਰ ਸੀਗੇ ਜਿਹੜੇ ਸਾਲ ਪਹਿਲਾਂ ਤੋਂ ਕਹਿ ਰਹੇ ਸੀ ਵੀ ਸੋਨੇ 'ਚ ਇਨਵੈਸਟ ਕਰ ਲਓ, ਸੋਨੇ 'ਚ ਇਨਵੈਸਟ ਕਰ ਲਓ, ਵਧੂਗਾ ਵਧੂਗਾ। ਤੇ ਹੁਣ ਗੱਲ ਹੈ ਵਾ ਲੋਕਾਂ ਦੇ ਦਿਮਾਗ 'ਚ ਇੱਕ ਪੈਨਿਕ ਵੀ ਹੈ, ਇੱਕ ਡਰ ਵੀ ਹੈ। ਜਿਹਦਾ ਪੈਸਾ ਲੱਗਿਆ ਹੋਇਆ, ਜਿਹਦੇ ਲੱਖਾਂ ਰੁਪਏ ਲੱਗੇ ਹੋਏ ਆ, ਉਹਨੂੰ ਐ ਲੱਗਦਾ ਪਿਆ ਵੀ ਹੁਣ ਇਹ ਡਿੱਗ ਜਾਣਾ। ਕਈ ਤਾਂ ਗੱਲਾਂ ਐ ਵੀ ਆਉਣ ਲੱਗ ਗਈਆਂ ਵੀ ਸੋਨਾ 50,000 ਤੇ ਨਾ ਆ ਜਾਏ ਦੁਬਾਰਾ, ਜਿੱਦਾਂ ਅੱਜ ਤੋਂ 5-6 ਸਾਲ ਪਹਿਲਾਂ ਹੁੰਦਾ। ਸੁਖਾਲੇ ਮਾਹੌਲ ਤੋਂ ਬਾਅਦ ਇਹ ਇੱਕਦਮ ਫਿਰ ਤੋਂ ਦੁਬਾਰਾ ਉਹੀ ਰੇਟਾਂ ਤੇ ਜਾਂ ਉਸ ਤੋਂ ਵੀ ਵੱਧ ਜਾਊ। ਸੋਨੇ ਤੇ ਕੋਈ ਇਸ ਤਰੀਕੇ ਦੀ ਇੰਸ਼ੋਰੈਂਸ ਵੀ ਹੁੰਦੀ ਹੈ ਵੀ ਬੰਦਾ ਜਿਹੜਾ ਹੈ, ਜਿਹੜੀ ਉਹਨੇ ਇਨਵੈਸਟਮੈਂਟ ਕੀਤੀ ਹੈ, ਕਿਸੇ ਨਾ ਕਿਸੇ ਤਰੀਕੇ ਜੇ ਰੱਬ ਨਾ ਕਰੇ ਕੋਈ ਮਿਸਹੈਪ ਹੋ ਜਾਂਦੀ ਹੈ, ਚੋਰੀ ਹੋ ਜਾਂਦੀ ਹੈ, ਕੁਝ ਵੀ ਹੋ ਸਕਦੀ ਹੈ, ਕਿਉਂਕਿ ਬੰਦਾ ਬੈਂਕ ਦੇ ਲੋਕਰ 'ਚ ਰੱਖਦਾ ਵੀ ਉਹਨੂੰ ਡਰਦਾ ਪਤਾ ਨਹੀਂ ਵੀ ਘਰ 'ਚ ਚੋਰੀ ਹੋ ਜਾਏ, ਬੈਂਕ ਦੇ ਲੋਕਰ 'ਚ ਹੋ ਜਾਏ, ਉਹਦੀ ਕੋਈ ਇੰਸ਼ੋਰੈਂਸ ਵੀ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਾਨੂੰ ਪਤਾ ਹੈ ਵੀ ਇਸ ਸਮੇਂ ਜੰਗ ਦਾ ਮਾਹੌਲ ਹੈ, ਪਰ ਉਸ ਦੇ ਵਿੱਚ ਸਵੇਰੇ ਸ਼ੇਅਰ ਮਾਰਕੀਟ ਜਿਹੜੀ ਆ ਉਹ ਇੱਕੋ ਦਮ ਡਿੱਗੀ ਆ। ਹੁਣ ਸਭ ਤੋਂ ਵੱਡੀ ਗੱਲ ਹੈ ਵਾ, ਜਿਹਨੂੰ ਸਭ ਤੋਂ ਸੇਫ ਇਨਵੈਸਟਮੈਂਟ ਕਿਹਾ ਜਾਂਦਾ, ਉਹ ਸੋਨੇ ਨੂੰ ਕਿਹਾ ਜਾਂਦਾ। ਪਰ ਹੁਣ ਅਸਲ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਸੋਨੇ ਦਾ ਰੇਟ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਸੀ। ਪਿਛਲੇ ਸਾਲ ਇਹ ਗੱਲ ਵੀ ਕਹੀ ਜਾਂਦੀ ਸੀ, ਜਿਹੜੇ ਅਸਲ ਦੇ ਵਿੱਚ ਇਸ ਦੇ ਵਿੱਚ ਮੈਂ ਕਹਾਂਗਾ ਵੀ ਸਮਝਦਾਰ ਨੇ, ਜਿਨ੍ਹਾਂ ਨੂੰ ਇਸ ਦੀ ਨੌਲੇਜ ਹੈ, ਉਹ ਇਹ ਕਹਿੰਦੇ ਸੀ ਵੀ ਇਨਵੈਸਟਮੈਂਟ ਕਰਨੀ ਆ ਤਾਂ ਸੋਨੇ ਦੇ ਵਿੱਚ ਕਰ ਦਿਓ। ਪਰ ਹੁਣ ਅਸਲ ਦੇ ਵਿੱਚ ਸੋਨੇ ਦੇ ਹਾਲਾਤ ਕੀ ਆ? ਕਿਉਂਕਿ ਇੱਕ ਪਾਸੇ ਤਾਂ ਜੰਗ ਲੱਗੀ ਹੋਈ ਆ, ਕਿ ਦੂਜੇ ਪਾਸੇ ਸੋਨੇ ਦੇ ਰੇਟ ਜਿਹੜੇ ਆ ਉਹ ਘਟ ਰਹੇ ਆ, ਜਾਂ ਜਿਨ੍ਹਾਂ ਨੇ ਮਹੀਨੇ ਪਹਿਲਾਂ ਜਾਂ 2 ਮਹੀਨੇ ਪਹਿਲਾਂ ਸੋਨਾ ਲੱਖ ਦੇ ਕਰੀਬ ਖਰੀਦਿਆ, ਤਾਂ ਉਹਨਾਂ ਦੇ ਦਿਮਾਗ 'ਚ ਜ਼ਰੂਰ ਇਹ ਟੈਨਸ਼ਨ ਹੈ ਵੀ ਕੀ ਸੋਨੇ ਦਾ ਰੇਟ ਇੱਕੋ ਦਮ ਘਟ ਜਾਊਗਾ, ਜਿਹੜਾ ਉਹਨਾਂ ਨੇ ਖਰੀਦਿਆ ਉਹਨਾਂ ਦਾ ਨੁਕਸਾਨ ਹੋ ਜਾਏਗਾ। ਤੇ ਇਸ ਤੇ ਗੱਲਬਾਤ ਕਰਨ ਲਈ ਅੱਜ ਸਰਾਫਾ ਬਾਜ਼ਾਰ ਪਹੁੰਚੇ ਹਾਂ। ਤਾਂ ਸਰਾਫਾ ਬਾਜ਼ਾਰ ਮਾਰਕੀਟ ਦੇ ਪ੍ਰਧਾਨ ਪ੍ਰਿੰਸ ਬੱਬਰ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਉਸ ਤੋਂ ਬਾਅਦ ਪਹਿਲਾ ਸਵਾਲ ਇਹ ਹੈ ਵੀ ਲੋਕਾਂ ਨੇ ਸੋਨੇ ਦੇ ਵਿੱਚ ਇਨਵੈਸਟਮੈਂਟ ਬਹੁਤ ਕੀਤੀ ਆ, ਤਾਂ ਜਿੱਦਾਂ ਸਟਾਕ ਮਾਰਕੀਟ ਜਿਹੜੀ ਹੈ, ਸ਼ੇਅਰ ਮਾਰਕੀਟ ਉਹ ਡਿੱਗ ਰਹੀ ਹੈ, ਸੋਨੇ ਦਾ ਭਾਅ ਵੀ ਇੱਕੋ ਦਮ ਡਿੱਗਿਆ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਕੁੰਵਰ ਜੀ, ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਇੱਥੇ ਬਹੁਤ ਬਹੁਤ ਸਵਾਗਤ ਹੈ। ਜਿਹੜੀ ਤੁਸੀਂ ਗੱਲ ਪੁੱਛੀ ਹੈ ਕਿ ਸੋਨੇ ਦਾ ਰੇਟ ਸਟਾਕ ਚੇਂਜ ਦੇ ਨਾਲ ਤੁਸੀਂ ਕਿਹਾ ਕਿ ਜੇ ਡਿੱਗੀ ਮਾਰਕੀਟ ਹੈ, ਉਹਦੇ ਨਾਲ ਸੋਨੇ ਦਾ ਰੇਟ ਅੱਜ ਡਿੱਗਿਆ ਨਹੀਂ, ਸੋਨਾ ਸਥਿਰ ਉੱਥੇ ਹੀ ਖੜਾ ਹੋਇਆ। 98,500 ਕੱਲ੍ਹ ਦਾ ਭਾਅ ਸੀ, ਅੱਜ ਵੀ 98,500 ਦੇ ਕਰੀਬ ਲਮਸਮ ਓਨਾ ਹੀ ਭਾਅ ਖੁੱਲ੍ਹਿਆ। ਕੋਈ ਸੋਨੇ ਨੂੰ ਕੋਈ ਫਰਕ ਨਹੀਂ ਇਸ ਚੀਜ਼ ਨਾਲ ਪਿਆ। ਸੋਨਾ ਇੱਕ ਐਸੀ ਚੀਜ਼ ਹੈ, ਦਿਨ ਬਾ ਦਿਨ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ। ਇਹਦੇ ਘੱਟ ਹੋਣ ਦੇ ਆਸਾਰ ਬੜੇ ਘੱਟ ਹੈ। ਜਿੰਨੇ ਵੀ ਸੂਝਵਾਨ ਨੇ ਤੇ ਜਿਹੜੇ ਵੀ ਇਸ ਚੀਜ਼ 'ਚ ਇਨਵੈਸਟ ਕਰਦੇ ਨੇ, ਤਕਰੀਬਨ ਜਿੰਨੇ ਵੀ ਹੈ ਸਾਰੇ 24 ਕੈਰਟ ਗੋਲਡ ਦੇ ਵਿੱਚ, ਜੁਐਲਰੀ ਵਿੱਚ ਇਨਵੈਸਟ ਕਰਦੇ ਹੈ। ਤੇ ਇਨਵੈਸਟਮੈਂਟ ਕਰਨ ਤੋਂ ਬਾਅਦ ਉਹਨਾਂ ਨੂੰ ਹਰ ਕਿਸੇ ਨੂੰ ਵਾਧਾ ਹੀ ਮਿਲਦਾ। ਮੈਂ ਅੱਜ ਤੱਕ ਕਦੀ ਚੀਜ਼ ਨੂੰ ਘਟਦੇ ਨਹੀਂ ਦੇਖਿਆ, ਬਿਲਕੁਲ ਘਟਦੇ ਨਹੀਂ ਦੇਖਿਆ।
ਬੜੇ ਇਨਵੈਸਟਰ ਸੀਗੇ ਜਿਹੜੇ ਸਾਲ ਪਹਿਲਾਂ ਤੋਂ ਕਹਿ ਰਹੇ ਸੀ ਵੀ ਸੋਨੇ 'ਚ ਇਨਵੈਸਟ ਕਰ ਲਓ, ਸੋਨੇ 'ਚ ਇਨਵੈਸਟ ਕਰ ਲਓ, ਵਧੂਗਾ ਵਧੂਗਾ। ਤੇ ਹੁਣ ਗੱਲ ਹੈ ਵਾ ਲੋਕਾਂ ਦੇ ਦਿਮਾਗ 'ਚ ਇੱਕ ਪੈਨਿਕ ਵੀ ਹੈ, ਇੱਕ ਡਰ ਵੀ ਹੈ। ਜਿਹਦਾ ਪੈਸਾ ਲੱਗਿਆ ਹੋਇਆ, ਜਿਹਦੇ ਲੱਖਾਂ ਰੁਪਏ ਲੱਗੇ ਹੋਏ ਆ, ਉਹਨੂੰ ਐ ਲੱਗਦਾ ਪਿਆ ਵੀ ਹੁਣ ਇਹ ਡਿੱਗ ਜਾਣਾ। ਕਈ ਤਾਂ ਗੱਲਾਂ ਐ ਵੀ ਆਉਣ ਲੱਗ ਗਈਆਂ ਵੀ ਸੋਨਾ 50,000 ਤੇ ਨਾ ਆ ਜਾਏ ਦੁਬਾਰਾ, ਜਿੱਦਾਂ ਅੱਜ ਤੋਂ 5-6 ਸਾਲ ਪਹਿਲਾਂ ਹੁੰਦਾ ਸੀਗਾ।
ਨਹੀਂ ਨਹੀਂ, ਕਿਸੇ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਕਿਸੇ ਨੂੰ ਪੈਨਿਕ ਹੋਣ ਦੀ ਜਾਂ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਸੋਨਾ ਇੱਕ ਐਸੀ ਚੀਜ਼ ਹੈ ਜਿਹੜਾ ਦਿਨ ਬ ਦਿਨ ਵਧਣਾ ਹੀ ਹੈ, ਘਟਣਾ ਨਹੀਂ। ਇਹ ਕੋਈ ਮੇਰੇ ਵਰਗੇ ਜਾਂ ਕੋਈ ਚੈਨਲ ਤੁਸੀਂ ਇੱਦਾਂ ਦੇ ਕਹਿ ਲਓ ਜਿਨ੍ਹਾਂ ਨੇ ਪਿੱਛੇ ਇੱਕ ਅਫਵਾਹ ਫੈਲਾਈ ਸੀ ਕਿ ਸੋਨਾ ਬਹੁਤ ਡਾਊਨ ਹੋ ਜਾਣਾ, ਤੇ ਉਹ ਜਿੱਦਾਂ ਹੀ ਉਹਨਾਂ ਨੇ ਅਫਵਾਹ ਫੈਲਾਈ, ਨੈਕਸਟ ਡੇ ਸੋਨਾ ਯਕਦਮ ਲਗਭਗ 6 ਤੋਂ 7,000 ਉੱਪਰ ਚਲਾ ਗਿਆ, ਅੱਪ ਚਲਾ ਗਿਆ।
ਹਾਂਜੀ, ਬੜੇ ਨੇ। ਓਕੇ।
ਇਹ ਅਫਵਾਹਾਂ ਹੁੰਦੀਆਂ, ਝੂਠੀਆਂ ਗੱਲਾਂ ਹੁੰਦੀਆਂ। ਸੋਨਾ ਕਦੇ ਵੀ ਭਾਅ ਨੀਚੇ ਨਹੀਂ ਜਾਂਦਾ। ਤੁਸੀਂ ਪਿਛਲੇ ਕਈ ਸਾਲਾਂ ਤੋਂ ਉਹਦਾ ਵਿਊ ਕੱਢ ਲਓ। ਮੈਂ ਕਹਿੰਦਾ ਮੈਨੂੰ ਵੀ ਲਗਭਗ 28 ਕੁ ਸਾਲ ਇਸ ਜੁਐਲਰੀ ਲਾਈਨ ਦੇ ਵਿੱਚ ਕੰਮ ਕਰਦੇ ਹੋ ਗਏ ਹੈ, ਮੈਂ ਸੋਨਾ ਘਟਦੇ ਨਹੀਂ ਦੇਖਿਆ। ਜੇ ਕਿਸੇ ਵੀ ਬੰਦੇ ਨੇ ਦੇਖਿਆ, ਥੋੜ੍ਹੀ ਦੇਰ ਵਾਸਤੇ ਸੋਨਾ ਡਾਊਨ ਜ਼ਰੂਰ ਆਉਂਦਾ ਹੈ। ਜੇ ਡਾਊਨ ਆਊਗਾ ਵੀ, ਕਿਸੇ ਨੂੰ ਪੈਨਿਕ ਹੋਣ ਦੀ ਜਾਂ ਡਰਨ ਦੀ ਕੋਈ ਜ਼ਰੂਰਤ ਨਹੀਂ। ਸੋਨਾ ਹਮੇਸ਼ਾ ਤੇਜ਼ ਹੋਊਗਾ। ਆਲਮੋਸਟ ਜਿਹਨੇ ਵੀ ਇਨਵੈਸਟ ਕਰਨਾ ਹੈ, ਲੌਂਗ ਟਰਮ ਵਾਸਤੇ ਕਰਨਾ ਹੈ। ਲੌਂਗ ਟਰਮ ਵਾਸਤੇ ਕੋਈ ਆਪਣੇ ਬੱਚਿਆਂ ਵਾਸਤੇ ਕਰਦਾ, ਜਿਨ੍ਹਾਂ ਦੇ ਬੱਚੇ ਛੋਟੇ ਹੈ, ਉਹਨਾਂ ਨੇ ਇਨਵੈਸਟਮੈਂਟ ਕਰਨੀ ਹੁੰਦੀ ਹੈ ਕਿ ਚਲੋ ਜਿਹੜਾ ਕੈਸ਼ ਹੈ, ਲਿਕੁਇਡ ਹੈ, ਉਹਨੂੰ ਕੈਸ਼ ਨੂੰ ਆਪਾਂ ਕਨਵਰਟ ਕਰ ਲਈਏ ਗੋਲਡ ਦੇ ਵਿੱਚ, ਤੇ ਉਹ ਹਮੇਸ਼ਾ ਇਸ ਚੀਜ਼ ਨੂੰ ਸੋਚ ਕੇ ਕਰਦੇ ਆ। ਲੌਂਗ ਟਾਈਮ ਜਿਹੜਾ ਵੀ ਇਨਵੈਸਟਮੈਂਟ ਗੋਲਡ ਦੇ ਵਿੱਚ ਕਰੂਗਾ, ਗੋਲਡ ਆਪ ਹੀ ਜਾਊਗਾ, ਗੋਲਡ ਤੇਜ਼ ਜਾਊਗਾ, ਘਟੂਗਾ ਨਹੀਂ। ਜਦ ਥੋੜ੍ਹੀ ਦੇਰ ਵਾਸਤੇ ਥੱਲੇ ਆਊਗਾ ਵੀ, ਫਿਰ ਗੋਲਡ ਉੱਤੇ ਹੀ ਜਾਊਗਾ 101%।
ਮਤਲਬ ਜਿਵੇਂ ਕੱਲ ਮੈਂ ਇਹ ਵੀ ਕਹਾਂਗਾ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਇਹ ਕੱਲ ਬਲੈਕ ਆਊਟ ਹੁੰਦਾ, ਲੋਕੀ ਪੈਨਿਕ ਬਹੁਤ ਜ਼ਿਆਦਾ ਹੋ ਗਏ ਸੀ। ਵੈਸੇ ਇੰਨੀ ਕੋਈ ਗੱਲ ਨਹੀਂ ਸੀ, ਕਿਉਂਕਿ ਡਿਫੈਂਸ ਸਿਸਟਮ ਜਿਹੜਾ ਹੈ ਸਾਡੀ ਆਰਮੀ ਦਾ ਬਹੁਤ ਜ਼ਿਆਦਾ ਸਟਰੋਂਗ ਹੈ। ਕੱਲ ਉਹ ਦੇਖੀ ਗਿਆ ਵੀ ਕਿੰਨਾ ਸਟਰੋਂਗ ਹੈ। ਤੇ ਪੈਨਿਕ ਦੇ ਵਿੱਚ ਲੋਕਾਂ ਨੂੰ ਇਹੀ ਸੀਗਾ ਵੀ ਸ਼ਾਇਦ ਇਹ ਬਿਲਕੁਲ ਹੀ ਜਿਹੜਾ ਰੇਟ ਹੈ ਇਹਦਾ ਡਿੱਗ ਜਾਏਗਾ। ਮੈਂ ਪੁੱਛਣਾ ਚਾਹਾਂਗਾ ਕਿ ਪਿਛਲੇ 2-3 ਦਿਨਾਂ ਦੇ ਵਿੱਚ ਬਿਲਕੁਲ ਵੀ ਫਰਕ ਨਹੀਂ ਪਿਆ, ਸੋਨਾ ਘਟਿਆ ਨਹੀਂ? ਕਿਉਂਕਿ ਪਹਿਲਾਂ ਕਹਿ ਰਹੇ ਸੀ ਵੀ ਲੱਖ ਤੱਕ ਇੱਕ ਵਾਰੀ ਪਹੁੰਚ ਗਿਆ।
ਬਿਲਕੁਲ, 1,05,000-6,000 ਦੇ ਕਰੀਬ ਭਾਅ ਪਹੁੰਚਿਆ ਸੀ ਅੱਜ ਤੋਂ 10 ਕੁ ਦਿਨ ਪਹਿਲਾਂ। ਪਰ ਜੇ ਤੁਸੀਂ ਕਹੋ ਕਿ ਸੋਨਾ ਡਿੱਗ ਗਿਆ, 1000 2000 ਦੇ ਉੱਪਰ ਥੱਲੇ ਮੂਵਮੈਂਟ ਨੂੰ ਕੋਈ ਡਿੱਗਣਾ ਨਹੀਂ ਕਹਿੰਦੇ। ਇਹ ਤਾਂ ਗੋਲਡ ਦੀ ਮੂਵਮੈਂਟ ਦੇ ਵਿੱਚ ਚੱਲਦਾ ਹੀ ਰਹਿੰਦਾ, ਰੋਜ਼ ਦਾ ਹੀ 1000 2000 ਉੱਪਰ ਥੱਲੇ ਹੁੰਦਾ। ਤੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਜੰਗ ਦਾ ਇਹਦੇ ਨਾਲ ਮਹੱਤਵ ਕੋਈ ਐਡਾ ਵੱਡਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਵੀ ਪਤਾ ਹੈ, ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਮਾਨਯੋਗ ਨਰਿੰਦਰ ਮੋਦੀ ਜੀ, ਜਦ ਦੀ ਉਹਨਾਂ ਕੋਲ ਕਮਾਨ ਆਈ ਹੈ, ਮੇਰੇ ਹਿਸਾਬ ਨਾਲ ਕਿਸੇ ਨੂੰ ਵੀ, ਹਿੰਦੁਸਤਾਨੀ ਨੂੰ, ਕੋਈ ਵੀ ਬੰਦੇ ਨੂੰ, ਨਾਗਰਿਕ ਨੂੰ ਡਰਨ ਦੀ ਲੋੜ ਨਹੀਂ। ਇਹਨਾਂ ਕੋਲ ਹਰ ਚੀਜ਼ ਦਾ ਜਵਾਬ ਹੈਗਾ, ਹਰ ਚੀਜ਼ ਦਾ। ਜਾਂ ਉਹਨਾਂ ਕੋਲ ਦੋ ਮਿਸਾਈਲਾਂ, ਇਹਨਾਂ ਕੋਲ 50 ਹੈ, ਜਾਂ ਉਹਨਾਂ ਕੋਲ ਸੈਨਿਕ 50 ਹੈ ਤੇ ਇਹਨਾਂ ਕੋਲ 100 ਹੈ। ਹਰ ਚੀਜ਼ ਇਹਨਾਂ ਕੋਲ 3-4 ਗੁਣਾ ਵੱਧ ਕੇ ਹੀ ਹੈ। ਤੁਸੀਂ ਦੇਖ ਸਕਦੇ ਹੋ ਕਿਤੇ ਆਪਣੇ ਦੇਸ਼ ਨੂੰ ਪਹਿਲਾਂ ਲੋਕ ਪਿਛਲਾ ਸਮਝਦੇ ਸੀਗੇ, ਹੁਣ ਅਮਰੀਕਾ ਵਰਗੇ ਦੇਸ਼, ਚਾਈਨਾ ਵਰਗੇ ਦੇਸ਼ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈ, ਕਿਸੇ ਗੱਲ ਖੜ੍ਹ ਕੇ ਖੜ੍ਹੇ ਹੈ। ਇਸ ਕਰਕੇ ਮੇਰੀ ਤੁਹਾਡੇ ਚੈਨਲ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ, ਕਿਸੇ ਵੀ ਗੱਲ ਤੋਂ ਪੈਨਿਕ ਹੋਣ ਦੀ ਲੋੜ ਨਹੀਂ। ਦੇਸ਼ ਦੇ ਪ੍ਰਧਾਨ ਮੰਤਰੀ ਬਹੁਤ ਵੱਡੇ ਪੱਧਰ 'ਤੇ ਆਪਣੇ ਸਾਰੇ ਨਿਗਰਾਨੀ ਵਾਸਤੇ ਬੈਠੇ ਹੋਏ ਹੈ। ਤੇ ਰਾਤ ਤੁਸੀਂ ਜਿਹੜੀ ਗੱਲ ਕੀ ਪੈਨਿਕ ਦੀ, ਮੈਨੂੰ ਨਹੀਂ ਲੱਗਦਾ ਕਿ ਗੋਲਡ ਨੂੰ ਕੋਈ ਜੋ ਜਦ ਦੇ ਹਿਸਾਬ ਨਾਲ ਕੋਈ ਫਰਕ ਪਊਗਾ, ਮੈਨੂੰ ਇਸ ਲੱਗਦਾ ਨਹੀਂ, ਕਿਉਂਕਿ ਪੈਂਦਾ ਵੀ ਹੈ ਥੋੜ੍ਹੀ ਦੇਰ ਵਾਸਤੇ ਘੱਟ ਵੀ ਜਾਊਗਾ ਤੇ ਫਿਰ ਆਉਣ ਵਾਲੇ ਆਲਮੋਸਟ ਫਿਰ ਵਧੂਗਾ ਹੀ ਵਧੂਗਾ ਜੀ, ਬਿਲਕੁਲ ਵਧੂਗਾ।
ਪਰ ਦੁਬਾਰਾ ਦੁਬਾਰਾ ਤਾਂ ਜੰਗ ਦੇ ਮੌਕੇ ਤੇ ਤੁਹਾਨੂੰ ਕੋਈ ਗੋਲਡ ਬਾਰੇ ਵੈਸੇ ਪੁੱਛਣ ਆ ਰਿਹਾ? ਕਿਉਂਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਜ਼ਰੂਰ ਹੋ ਜਾਂਦਾ। ਤੁਹਾਨੂੰ ਕਿਸੇ ਨੇ ਮਤਲਬ ਮੈਂ ਦੇਖ ਰਿਹਾ ਸ਼ਾਇਦ ਜਿਸ ਹਿਸਾਬ ਨਾਲ ਗਾਹਕ ਦੁਕਾਨ ਤੇ ਆਉਂਦੇ ਵੀ ਉਸ ਹਿਸਾਬ ਨਾਲ ਨਜ਼ਰ ਵੀ ਨਹੀਂ ਆ ਰਹੇ।
ਬਿਲਕੁਲ ਜੀ, ਜਿਹੜਾ ਅੱਜ ਦਾ ਮਾਹੌਲ ਚੱਲ ਰਿਹਾ ਹੈ, ਅੱਜ ਦਾ ਮਾਹੌਲ ਤਾਂ ਲੋਕਾਂ ਨੂੰ ਆਪਣੇ ਖਾਣ ਪੀਣ ਦਾ, ਰੋਟੀ ਦਾ, ਰਾਸ਼ਨ ਪਾਣੀ ਦਾ, ਇਹ ਚੀਜ਼ਾਂ ਵੱਲ ਧਿਆਨ ਜਾ ਰਿਹਾ। ਕਿਸੇ ਨੂੰ ਵੀ ਸੋਨੇ ਵੱਲ ਧਿਆਨ ਨਹੀਂ ਜਾ ਰਿਹਾ, ਕਿਉਂਕਿ ਨੈਚੁਰਲੀ ਗੱਲ ਹੈ ਜੀ, ਜਾਨ ਹੈ ਤਾਂ ਜਹਾਨ ਹੈ। ਜੇ ਆਪਾਂ ਜਿੰਦੇ ਰਹਾਂਗੇ, ਆਪਣਾ ਪਰਿਵਾਰ ਸੁਖੀ ਸ਼ਾਂਤ ਵਿੱਚ ਰਹੂਗਾ ਤੇ ਆਪਾਂ ਨੂੰ ਤਾਂ ਹੀ ਇਹ ਚੀਜ਼ਾਂ, ਜਿਹੜੀ ਗੋਲਡ ਦੀ ਇਨਵੈਸਟਮੈਂਟ ਹੈ ਨਾ ਕੁੰਵਰ ਜੀ, ਇਹ ਇਨਵੈਸਟਮੈਂਟ ਇੱਕ ਮੇਰੇ ਹਿਸਾਬ ਨਾਲ ਸਮਝ ਲਓ ਜਿਹਦੇ ਕੋਲ ਜ਼ਿਆਦਾ ਪੈਸਾ ਹੈ ਉਹ ਇਨਵੈਸਟ ਕਰ ਸਕਦਾ ਹੈ, ਮੀਡੀਅਮ ਕਲਾਸ ਬੰਦੇ ਕਰ ਸਕਦੇ ਆ, ਜਿਹੜੇ ਵਿਚਾਰੇ ਮਾਤੜ ਸਾਥੀ ਬੰਦੇ ਆ, ਜਿਹੜੇ 15,000, 16,000, 20,000 ਤਨਖਾਹ 'ਤੇ ਕੰਮ ਕਰਦੇ ਆ, ਉਹ ਸੋਨਾ ਕਿੱਥੋਂ ਬਣਾਉਣਗੇ? ਆਪਣੇ ਘਰ ਦਾ ਗੁਜ਼ਾਰਾ ਕਰਨਗੇ, ਇੰਨੀ ਮਹਿੰਗਾਈ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਗੇ ਕਿ ਸੋਨਾ ਬਣਾਉਣਗੇ? ਅੱਜ ਜੋ ਮਾਹੌਲ ਚੱਲ ਰਿਹਾ, ਜੋ ਦੇਸ਼ ਦੇ ਵਿੱਚ ਯੁੱਧ ਦਾ ਮਾਹੌਲ ਚੱਲ ਰਿਹਾ, ਲੋਕਾਂ ਤੋਂ ਕੱਲ੍ਹ ਦੀ ਤੁਹਾਡੇ ਚੈਨਲਾਂ ਦੇ ਰਾਹੀਂ, ਮੀਡੀਆ ਦੇ ਰਾਹੀਂ ਰਾਤ ਹਰ ਇੱਕ, ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਕੋਈ ਵੀ ਐਸਾ ਬੰਦਾ ਨਹੀਂ ਜਿਹੜਾ ਰਾਤ ਨੂੰ ਪੈਨਿਕ ਨਾ ਹੋਇਆ ਹੋਵੇ। ਬਲੈਕ ਆਊਟ ਲੁਧਿਆਣੇ 'ਚ ਹੋਇਆ ਕੁਛ ਦੇਰ ਵਾਸਤੇ ਤੇ ਟੈਨਸ਼ਨਾਂ ਇੰਨੀਆਂ ਵੱਧ ਗਈਆਂ, ਪਰਿਵਾਰਾਂ ਦੇ ਵਿੱਚ ਟੈਨਸ਼ਨਾਂ ਹੋ ਗਈਆਂ, ਲੋਕਾਂ ਨੇ ਸੋਨੇ ਵੱਲ ਕਿੱਧਰ ਚੱਲਣਾ? ਲੋਕੀ ਆਪਣੇ ਪਰਿਵਾਰਾਂ ਨੂੰ ਦੇਖਦੇ ਪਏ ਆ, ਰਾਸ਼ਨ ਵੱਲ ਦੇਖਦੇ ਪਏ ਆ, ਆਪਣੇ ਪਰਿਵਾਰਾਂ ਦੀ ਚਿੰਤਾ ਕਰਕੇ ਬੈਠੇ ਆ। ਸੋਨੇ ਦੀ ਤਾਂ ਗੱਲ ਹੀ ਬੜੀ ਦੂਰ ਹੈ ਜੀ। ਬਾਕੀ ਗਾਹਕ ਦਾ ਤਾਂ ਅਸਰ ਪਿਆ ਹੀ ਹੈ ਇਸ ਗੱਲ ਤੇ। ਤੁਸੀਂ ਦੇਖ ਸਕਦੇ ਹੋ ਧਰਮਸ਼ਾਲਾ ਦੇ ਵਿੱਚ IPL match ਚੱਲਦਾ, ਉਹਨਾਂ ਨੇ ਬਲੈਕ ਆਊਟ ਕਰਕੇ ਬੰਦ ਕਰਾਤਾ ਤੇ ਲੋਕਾਂ ਦਾ ਸੋਨੇ ਵੱਲ ਕਿੱਧਰ ਧਿਆਨ ਜਾਊਗਾ?
ਬਲੈਕ ਆਊਟ ਕਰਕੇ ਬੰਦ ਕਰਾਤਾ ਉਸ ਟਾਈਮ।
ਤੁਸੀਂ ਆਪ ਸਮਝਦਾਰ ਹੋ ਇਸ ਗੱਲ ਨੂੰ। ਇਸ ਕਰਕੇ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਠੀਕ ਹੈ, ਤੁਹਾਡੀ ਗੱਲ ਬਿਲਕੁਲ ਸਹੀ ਕਹੀ ਹੈ ਤੁਸੀਂ ਕਿ ਜਿਹੜੇ ਸੋਨੇ ਦੇ ਰੇਟ ਘੱਟ ਘੱਟ ਵੱਧ ਸਕਦੇ ਹੈ। ਬਿਲਕੁਲ, ਜੇ ਘਟਣਗੇ ਤੇ ਵਧੂਗਾ। ਮੈਨੂੰ ਤਾਂ ਲੱਗਦਾ ਲੌਂਗ ਟਰਮ ਸੋਨਾ ਗੋਲਡ ਤੇਜ਼ ਹੀ ਜਾਊਗਾ, 101%, ਘਟਦਾ ਨਹੀਂ।
ਮਤਲਬ ਜੇ ਘਟੂਗਾ ਤੇ ਜਦੋਂ ਮਾਹੌਲ ਮੈਂ ਕਹਿੰਦਾ ਜਲਦੀ ਜਲਦੀ ਸੁਖਾਲੇ ਹੋਣ, ਸੁਖਾਲੇ ਮਾਹੌਲ ਤੋਂ ਬਾਅਦ ਇਹ ਇੱਕਦਮ ਫਿਰ ਤੋਂ ਦੁਬਾਰਾ ਉਹੀ ਰੇਟਾਂ ਤੇ ਜਾਂ ਉਸ ਤੋਂ ਵੀ ਵੱਧ ਜਾਊਗਾ, ਤੁਸੀਂ ਇਹ ਕਹਿ ਰਹੇ ਹੋ?
ਬਿਲਕੁਲ, ਰਿਕਾਰਡ ਹਰ ਵਾਰੀ ਇੱਕ ਨਵੇਂ ਤੋਂ ਨਵਾਂ ਰਿਕਾਰਡ ਕਾਇਮ ਕਰਦਾ ਸੋਨਾ ਤੇ ਹੁਣ ਵੀ ਨਵੇਂ ਤੋਂ ਨਵਾਂ ਰਿਕਾਰਡ ਕਾਇਮ ਕਰੂਗਾ। ਮੈਨੂੰ ਨਹੀਂ ਲੱਗਦਾ ਕਿ, ਪਰਮਾਤਮਾ ਕਰੇ ਜਲਦੀ ਜਲਦੀ ਮਾਹੌਲ ਚੰਗਾ ਹੋਵੇ। ਵੈਸੇ ਹੁਣ ਵੀ ਚੰਗਾ ਹੀ ਹੈ, ਕੋਈ ਐਸੀ ਗੱਲ ਨਹੀਂ, ਆਉਣ ਵਾਲੇ ਟਾਈਮ 'ਚ ਵੀ ਚੰਗਾ ਹੋਊਗਾ ਤੇ ਦੇਸ਼ ਦਾ ਮਾਹੌਲ ਬਹੁਤ ਵਧੀਆ ਤੇ ਹਮੇਸ਼ਾ ਹਮੇਸ਼ਾ ਵਧੀਆ ਰਹੂਗਾ ਤੇ ਸੋਨੇ ਦਾ ਭਾਅ ਵੀ ਉੱਦਾਂ ਹੀ, ਜਿੱਦਾਂ ਦੇਸ਼ ਦਾ ਮਾਹੌਲ ਵਧੀਆ, ਉੱਦਾਂ ਸੋਨੇ ਦਾ ਭਾਅ ਵੀ ਦਿਨ ਬ ਦਿਨ ਆਪਣੀਆਂ ਉਚਾਈਆਂ ਨੂੰ ਛੂੰਹਦਾ ਤੇ ਛੂੰਹਦਾ ਰਹੂਗਾ।
ਇੱਕ ਮੈਂ ਇਹ ਗੱਲ ਪੁੱਛਣਾ ਚਾਹਾਂਗਾ, ਵੈਸੇ ਆਪਣੇ ਟੌਪਿਕ ਤੋਂ ਥੋੜ੍ਹਾ ਜਿਹਾ ਪਰੇ ਆ, ਮੇਰੇ ਵੈਸੇ ਦਿਮਾਗ 'ਚ ਇਨਵੈਸਟਮੈਂਟ ਦੇ ਕਰਕੇ ਗੱਲ ਆ ਗਈ ਵੀ ਲੋਕੀ ਇਨਵੈਸਟ ਬਹੁਤ ਕਰਦੇ ਆ, ਪਰ ਸੋਨਾ ਰੱਖ ਕੇ ਲੋਕੀ ਡਰਦੇ ਵੀ ਬਹੁਤ ਆ, ਕਿ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮਾਹੌਲ ਕਿੱਦਾਂ ਦਾ ਹੈ, ਚੋਰੀਆਂ ਹੁੰਦੀਆਂ, ਸਭ ਕੁਝ ਹੁੰਦਾ। ਕਿ ਸੋਨੇ 'ਤੇ ਕੋਈ ਇਸ ਤਰੀਕੇ ਦੀ ਇੰਸ਼ੋਰੈਂਸ ਵੀ ਹੁੰਦੀ ਹੈ ਵੀ ਬੰਦਾ ਜਿਹੜਾ ਹੈ, ਜਿਹੜੀ ਉਹਨੇ ਇਨਵੈਸਟਮੈਂਟ ਕੀਤੀ ਹੈ, ਕਿਸੇ ਨਾ ਕਿਸੇ ਤਰੀਕੇ ਜੇ ਰੱਬ ਨਾ ਕਰੇ ਕੋਈ ਮਿਸਹੈਪ ਹੋ ਜਾਂਦੀ ਹੈ, ਚੋਰੀ ਹੋ ਜਾਂਦੀ ਹੈ, ਕੁਝ ਵੀ ਹੋ ਸਕਦੀ ਹੈ, ਕਿਉਂਕਿ ਬੰਦਾ ਬੈਂਕ ਦੇ ਲੋਕਰ 'ਚ ਰੱਖਦਾ ਵੀ ਉਹਨੂੰ ਡਰਦਾ, ਪਤਾ ਨਹੀਂ ਵੀ ਘਰ 'ਚ ਚੋਰੀ ਹੋ ਜਾਏ, ਬੈਂਕ ਦੇ ਲੋਕਰ 'ਚ ਹੋ ਜਾਏ, ਉਹਦੀ ਕੋਈ ਇੰਸ਼ੋਰੈਂਸ ਵੀ ਕੁਛ ਹੁੰਦਾ?
ਬਿਲਕੁਲ ਜੀ ਬਿਲਕੁਲ, ਗੋਲਡ ਦੀ ਇੰਸ਼ੋਰੈਂਸ ਹੈਗੀ ਹੈ, ਇਨਸਾਨ ਦੀ ਇੰਸ਼ੋਰੈਂਸ ਹੈਗੀ, ਘਰ ਦੇ ਸਾਰੇ ਸਮਾਨਾਂ ਦੀ ਇੰਸ਼ੋਰੈਂਸ ਹੈਗੀ ਹੈ। ਤੁਸੀਂ ਸੋਨੇ ਦੀ ਇੰਸ਼ੋਰੈਂਸ ਕਰਾਓ, ਜਿੰਨਾ ਤੁਹਾਡੇ ਕੋਲ ਗੋਲਡ ਜੁਐਲਰੀ ਹੈਗੀ ਤੁਸੀਂ ਇੰਸ਼ੋਰੈਂਸ ਕਰਾਓ, ਕੋਈ ਦਿੱਕਤ ਨਹੀਂ ਹੈ। ਆਪਾਂ ਅੱਜ ਕੱਲ੍ਹ ਹਰ ਇਨਸਾਨ ਇੰਸ਼ੋਰੈਂਸ ਤੋਂ, ਹੈਲਥ ਇੰਸ਼ੋਰੈਂਸ ਤੋਂ ਲੋਕ ਬਹੁਤ ਭੱਜਦੇ ਆ। ਆਪਣੀ ਕਾਰ ਦੀ ਜਦੋਂ ਆਪਾਂ ਨਵੀਂ ਕਾਰ ਲੈਂਦੇ ਹਾਂ, ਉਦੋਂ ਆਪਾਂ ਇੰਸ਼ੋਰੈਂਸ ਕਰਾ ਲੈਂਦੇ ਹਾਂ।
ਠੀਕ ਹੈ ਨਾ ਜੀ? ਉਹਦੀ ਜ਼ਰੂਰੀ ਹੈ, ਕਹਿੰਦੇ ਬੰਦੇ ਦੀ ਇੰਸ਼ੋਰੈਂਸ ਦੀ ਲੋੜ ਨਹੀਂ। ਇਦਾਂ ਹੀ ਅੱਜਕੱਲ੍ਹ ਗੋਲਡ ਦੀ ਇੰਸ਼ੋਰੈਂਸ ਹੁੰਦੀ ਹੈ। ਜਿੰਨੇ ਵੀ ਜਵੈਲਰ ਹੈ, ਤਕਰੀਬਨ ਕਾਫੀ ਜਵੈਲਰਾਂ ਨੇ ਅਪਸੈਕਟ ਕਰ ਚੁੱਕੇ ਆ ਕਿ ਇਸ ਚੀਜ਼ ਨੂੰ ਲੈਂਦੇ ਆ, ਇੰਸ਼ੋਰੈਂਸ ਕਰਾਉਂਦੇ ਆ। ਅਸੀਂ ਵੀ ਕਰਾਈ ਹੋਈ ਹੈ ਗੋਲਡ ਦੀ ਇੰਸ਼ੋਰੈਂਸ ਆਪਣੀ। ਇਦਾਂ ਗੋਲਡ ਦੀ ਇੰਸ਼ੋਰੈਂਸ ਹਰ ਬੰਦੇ ਨੂੰ ਚਾਹੀਦੀ ਹੈ, ਜ਼ਰੂਰੀ ਹੈ।
ਨਹੀਂ, ਜਿਹੜਾ ਅੱਗੋਂ ਖਰੀਦਦਾ ਉਹ ਵੀ ਅੱਗੋਂ ਕਰਾ ਸਕਦਾ ਜਾਂ?
ਬਿਲਕੁਲ, ਖਰੀਦਦਾਰ ਵੀ ਕਰਾ ਸਕਦਾ ਜੀ। ਇਹ ਤਾਂ ਪਾਲਿਸੀ ਸਭ ਲਈ ਇੱਕੋ ਜਿਹੀ ਹੈ, ਦੁਕਾਨਦਾਰ ਵਾਸਤੇ ਵੀ ਤੇ ਖਰੀਦਦਾਰ ਵਾਸਤੇ ਵੀ। ਕਈ ਖਰੀਦਦਾਰਾਂ ਨੇ ਘਰਾਂ ਦੇ ਵਿੱਚ ਹਰ ਚੀਜ਼ ਦੀ ਪਾਲਿਸੀ ਕਰਾਈ ਹੋਈ ਹੈ, ਆਪਣੇ ਘਰਾਂ ਦੀ ਪਾਲਿਸੀਆਂ ਕਰਾਈਆਂ ਹੋਈਆਂ ਕਿ ਸਾਡੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਕੱਲ੍ਹ ਨੂੰ, ਕਿ ਘਰ ਦੇ ਵਿੱਚ ਕੋਈ ਚੀਜ਼ ਨੂੰ ਕੋਈ ਪ੍ਰਮਾਤਮਾ ਨਾ ਕਰੇ ਅੱਗ ਲੱਗਦੀ ਹੈ, ਕੁਛ ਹੁੰਦਾ, ਉਹਦੀਆਂ ਵੀ ਇੰਸ਼ੋਰੈਂਸ। ਅੱਜ ਕੱਲ੍ਹ ਤਾਂ ਦੁਨੀਆ ਬਹੁਤ ਹਾਈ ਸਕੇਲ 'ਤੇ, ਬਹੁਤ ਵੱਡੇ ਪੱਧਰ 'ਤੇ ਪਹੁੰਚੀ ਹੋਈ ਹੈ। ਆਪਣੀ ਸੋਚ ਤੋਂ ਪਰੇ ਦੀ ਗੱਲ ਹੈ। ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਚੀਜ਼ ਦੀ ਕੋਈ ਡਰ ਵਾਲੀ ਗੱਲ ਨਹੀਂ। ਇੰਸ਼ੋਰੈਂਸ ਹੈ। ਮਾਹੌਲ ਜਿੱਦਾਂ ਦਾ ਮਰਜ਼ੀ ਹੋਵੇ, ਅੱਜ ਤੋਂ 5 ਸਾਲ 10 ਸਾਲ ਪਹਿਲਾਂ ਵੀ ਮਾਹੌਲ ਇੱਦਾਂ ਦਾ ਸੀ, ਅੱਜ ਵੀ ਮਾਹੌਲ ਇੱਦਾਂ ਦਾ ਹੀ ਹੈ। ਇਹ ਤਾਂ ਚੱਲਦਾ ਹੀ ਰਹਿਣਾ ਹੈ। ਦੁਨੀਆ ਜਦੋਂ ਚੱਲਦੀ ਹੈ, ਦੁਨੀਆ ਦੇ ਵਿੱਚ ਹਰ ਤਰ੍ਹਾਂ ਦੇ ਇਨਸਾਨ ਹੈ, ਚੰਗੇ ਵੀ ਹੈ, ਮੰਦੇ ਵੀ ਹੈ। ਦੁਰਘਟਨਾ ਵੀ ਹੋਣੀ ਹੈ, ਚੰਗਾ ਵੀ ਹੋਣਾ, ਮਾੜਾ ਵੀ ਹੋਣਾ। ਇਸ ਕਰਕੇ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਜੋ ਵੀ ਹੈ, ਪ੍ਰਮਾਤਮਾ ਜੋ ਕਰੂਗਾ ਚੰਗਾ ਕਰੂਗਾ।
ਮਤਲਬ ਇਹ ਗੱਲ ਹੈ ਵੀ ਘਰਾਂ ਦੇ ਵਿੱਚ ਸੋਨਾ ਪਿਆ ਸੇਫ ਵੀ ਹੋ ਸਕਦਾ ਵੀ ਇਹ ਤੁਹਾਡੇ ਤੇ ਵੀ ਤੁਸੀਂ ਕਿੱਦਾਂ ਸੇਫ ਕਰਨਾ?
ਬਿਲਕੁਲ ਸੇਫ ਹੈ ਜੀ। ਮੈਂ ਤਾਂ ਕਹਿੰਦਾ ਇੱਕ ਲਿਕੁਇਡ ਜਿਹੜਾ ਕੈਸ਼ ਹੈ, ਤੁਸੀਂ 50,000 ਲੱਖ ਰੁਪਏ ਕਿਤੇ ਕੈਸ਼ ਰੱਖੋਗੇ ਤੇ ਆਪਾਂ ਨੂੰ ਰੱਖਣ ਲੱਗੇ ਪਹਿਲਾਂ ਸੋਚਣਾ ਪੈਣਾ। ਸਮਝ ਲਓ 5 ਲੱਖ ਕਿਸੇ ਬੰਦੇ ਕੋਲ ਪਿਆ, ਉਹਨੇ 5 ਲੱਖ ਦਾ ਇੰਨਾ ਢੇਰ ਲੱਗ ਜਾਣਾ, ਸੋਨਾ ਦਾ ਇੰਨੇ ਕੁ ਲੱਖਾਂ ਦੇ ਹਿਸਾਬ ਨਾਲ ਆ ਜਾਣਾ। ਇਸ ਕਰਕੇ ਸੋਨੇ ਨੂੰ ਤੁਸੀਂ ਇਨਵੈਸਟ ਕਰੋ। ਸੋਨਾ ਇੱਕ ਐਸੀ ਚੀਜ਼ ਹੈ ਜਿਹੜੀ ਅੱਧੀ ਰਾਤੀ, ਰਾਤੇ ਬਰਾਤੇ ਜਦੋਂ ਮਰਜ਼ੀ ਲਓ ਤੇ ਹਮੇਸ਼ਾ ਚੀਜ਼ ਦੇ ਪੈਸੇ ਪੂਰੇ ਮਿਲਦੇ ਆ ਤੇ ਸਭ ਕੁਝ ਵਧੀਆ ਹੈ। ਮੈਂ ਤਾਂ ਇਹੀ ਕਹੂੰਗਾ।
ਸਵੇਰ ਤੋਂ ਐ ਤਾਂ ਨਹੀਂ ਫੋਨ ਆਏ ਵੀ ਕੋਈ ਕਹਿੰਦਾ ਹੈ ਯਾਰ ਸਸਤਾ ਹੋ ਗਿਆ ਸੋਨਾ, ਮੈਨੂੰ ਦੱਸਤਾ ਸੀ ਵੀ ਮੇਰੇ ਕੋਲ ਪੈਸੇ ਇੰਨੇ ਹੈਗੇ ਆ, ਮੈਂ ਇਨਵੈਸਟ ਕਰ ਲੈਂਦਾ ਹੁਣ। ਕਈਆਂ ਨੂੰ ਇਹ ਵੀ ਹੁੰਦਾ ਨਾ ਚੀਜ਼ ਸਸਤੀ ਹੋ ਜਾਏ ਤਾਂ ਹੁਣ ਮੈਨੂੰ ਇਨਵੈਸਟ ਕਰ ਲੈਂਦੇ ਆ।
ਨਹੀਂ, 2000 ਦਾ ਫਰਕ ਪਿਆ, ਕੋਈ ਜ਼ਿਆਦਾ ਫਰਕ ਨਹੀਂ ਪਿਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਲੋਕਾਂ ਦੇ ਵਿੱਚ ਤਾਂ ਗੱਲ ਆ ਗਈ ਨਾ, ਫੋਨ ਤਾਂ ਆਏ ਹੋਣਗੇ ਬੜੇ।
ਫੋਨ ਜ਼ਰੂਰ ਆਉਂਦੇ ਆ, ਸਾਰਾ ਦਿਨ ਇਹੀ ਆਉਂਦੇ ਆ। ਜਿਨ੍ਹਾਂ ਨੇ ਖਰੀਦਣਾ ਹੁੰਦਾ ਉਹ ਕਹਿੰਦੇ ਭਾਜੀ ਘਟੂਗਾ ਕਦੋਂ, ਤੇ ਜਿਨ੍ਹਾਂ ਨੇ ਵੇਚਣਾ ਹੁੰਦਾ ਉਹ ਕਹਿੰਦੇ ਭਾਜੀ ਵਧੂਗਾ ਕਦੋਂ। ਬਸ ਲੋਕਾਂ ਦੇ ਇਹੀ ਕਨਫਿਊਜ਼ਨ ਦੇ ਵਿੱਚ ਕਈ ਲੋਕ ਖਰੀਦ ਨਹੀਂ ਪਾਉਂਦੇ ਤੇ ਕਈ ਕਈ ਲੋਕ ਸੇਲ ਆਊਟ ਨਹੀਂ ਕਰ ਪਾਉਂਦੇ। ਮੇਰੇ ਤਾਂ ਇਹੀ ਸਾਰਿਆਂ ਨੂੰ ਰਾਏ ਹੈ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਿ ਜਿੰਨਾ ਜਿਹਦੇ ਕੋਲ ਜਿੰਨੀ ਜਿਹਦੀ ਪਾਕਟ ਅਲਾਓ ਕਰਦੀ ਹੈ, ਉਹਨੂੰ ਓਨਾ ਕੁ ਸੋਨਾ ਇਨਵੈਸਟ ਜ਼ਰੂਰ ਕਰਨਾ ਚਾਹੀਦਾ ਕਿ ਆਉਣ ਵਾਲੇ ਬੱਚਿਆਂ ਦੇ, ਆਪਣੇ ਬੱਚਿਆਂ ਦੇ ਫਿਊਚਰ ਵਾਸਤੇ, ਪੜ੍ਹਾਈ ਵਾਸਤੇ, ਉਹਨਾਂ ਦੇ ਕਾਰੋਬਾਰ ਵਾਸਤੇ ਸੋਨਾ ਇੱਕ ਬਹੁਤ ਬੈਸਟ ਚੀਜ਼ ਹੈ ਜਿਹਦਾ ਰੇਟ ਹਮੇਸ਼ਾ ਵੱਧਦਾ ਹੀ ਰਹਿਣਾ। ਤੁਸੀਂ ਮੇਰੇ ਕਹਿਣ ਦੇ ਮੁਤਾਬਕ ਇਹ ਕੰਮ ਨਾ ਕਰੋ। ਤੁਸੀਂ ਪਿਛਲੇ ਆਪਣੇ ਨਹੀਂ ਪਿੱਛੇ ਆਪਣੇ ਪੁਰਾਤਨ ਆਪਣੇ ਮਾਪਿਆਂ ਨੂੰ, ਆਪਣੇ ਦਾਦੇ ਪੜਦਾਦਿਆਂ ਨੂੰ, ਜਿਹਨੂੰ ਮਰਜ਼ੀ ਪੁੱਛ ਲਓ ਘਰੇ ਕਿ ਜਦੋਂ ਤੁਸੀਂ ਛੋਟੇ ਸੀਗੇ ਉਦੋਂ ਭਾਅ ਕੀ ਸੀ ਤੇ ਹੁਣ ਭਾਅ ਕੀ ਹੈ। ਮੈਂ ਨਹੀਂ ਕਹਿੰਦਾ ਕਿ ਮੇਰੇ ਕਹੇ ਤੇ ਲਓ, ਕੁੰਵਰ ਜੀ ਦੇ ਕਹਿਣ ਤੇ ਲਓ, ਚੈਨਲ ਦੇ ਮਾਧਿਅਮ ਤੇ ਲਓ। ਮੈਂ ਕਹਿੰਦਾ ਤੁਸੀਂ ਦੇਖੋ, ਸਰਚ ਕਰੋ, ਹਰ ਬੰਦਾ ਸਿਆਣਾ ਹੈ, ਗੂਗਲ ਦਾ ਜ਼ਮਾਨਾ ਹੈ। ਮੈਂ ਕਹਿੰਦਾ ਤੁਸੀਂ ਭੁੱਲ ਸਕਦੇ ਹੋ, ਮੈਂ ਭੁੱਲ ਸਕਦਾ ਵਾਂ। ਗੂਗਲ ਇੱਕ ਐਸੀ ਚੀਜ਼ ਹੈ, ਤੁਸੀਂ ਜਿਹੜੇ ਮਰਜ਼ੀ ਸੰਦ ਦਾ ਰੇਟ ਪਾਓ, ਉਹਨੇ ਰੇਟ ਕੱਢ ਕੇ ਬਾਹਰ ਮਾਰਨਾ। ਗੂਗਲ ਇੱਕ ਐਸੀ ਚੀਜ਼ ਆ ਗਈ ਹੈ ਜਿਹੜੀ ਜਗ੍ਹਾ ਦਾ, ਜਿਹੜੇ ਇਲਾਕੇ ਦਾ ਸਾਨੂੰ ਪਤਾ ਨਹੀਂ ਹੁੰਦਾ, ਦੱਸ ਦਿੰਦਾ ਕਿ ਭਾਈ ਇਹ ਜਗ੍ਹਾ ਕਿੱਥੇ ਹੈਗੀ ਹੈ। ਇਸ ਕਰਕੇ ਸੋਨੇ 'ਚ ਇਨਵੈਸਟ ਕਰੋ, ਸਭ ਤੋਂ ਵਧੀਆ ਚੀਜ਼ ਹੈ।
ਮੈਨੂੰ ਕਈ ਵਾਰੀ ਹੁਣ ਘਰੇ ਗੱਲਾਂ ਕਰੀਦੀਆਂ ਨੇ ਤੇ ਮਾਤਾ ਪਿਤਾ ਵੀ ਕਹਿ ਦਿੰਦੇ ਆ ਵੀ ਜਦੋਂ ਸਾਡੇ ਵਿਆਹ ਆਏ ਸੀ ਉਦੋਂ ਤਾਂ 1100 1500 ਇੰਨਾ ਰੇਟ ਕਹਿੰਦੇ ਹੁੰਦੇ ਸੀ, ਕੋਈ ਕਹਿੰਦਾ ਸੀ 2100 ਸੀਗਾ, 2000 ਸੀਗਾ, ਤੇ ਹੁਣ ਦੇਖਿਆ ਜਾਵੇ ਲੱਖ ਆ। ਵੀ ਕਿੱਡੀ ਜੇ ਦੇਖਿਆ ਜਾਵੇ ਇਹਨੇ ਵਧਣਾ ਹੀ ਵਧਣਾ।
ਮੈਂ 2600, ਲਗਭਗ 2600 2500 ਜਦੋਂ ਮੈਂ ਬਾਜ਼ਾਰ 'ਚ ਕੰਮ ਆਇਆ ਸੀਗਾ, ਜਦੋਂ ਮੈਂ ਕੰਮ ਆਇਆ ਸੀ, ਮੈंने ਪਾਪਾ ਕੋਲ ਕੰਮ ਸਿੱਖਿਆ ਹੈ, ਜਦੋਂ ਮੈਂ 2500 ਰੁਪਏ 10 ਗ੍ਰਾਮ ਸੋਨਾ ਉਦੋਂ ਹੁੰਦਾ ਸੀਗਾ।
2500 ਰੁਪਏ।
10 ਗ੍ਰਾਮ, ਤੇ ਹੁਣ ਤੁਸੀਂ ਹਿਸਾਬ ਲਾ ਲਓ ਹੁਣ 92 93 ਹਜ਼ਾਰ ਰੁਪਏ ਜੇਵਰ ਦਾ ਭਾਅ ਹੈ 10 ਗ੍ਰਾਮ, ਜਾਂ ਪਿਓਰ ਲਾਈਏ ਤਾਂ 98,500 ਦੇ ਕਰੀਬ ਅੱਜ ਦਾ ਭਾਅ ਹੈ। ਮਤਲਬ ਕਿ ਤੁਸੀਂ ਦੇਖ ਲਓ, 22 23 ਸਾਲਾਂ ਦੇ ਵਿੱਚ ਇੰਨੀ ਗਰੋਇੰਗ ਮੈਂ ਕਿਸੇ ਵੀ ਚੀਜ਼ 'ਚ ਨਹੀਂ ਦੇਖੀ, ਨਾ ਮੈਂ ਇੰਨਾ ਅਪ ਭਾਅ ਕਿਸੇ ਦਾ ਦੇਖਿਆ ਵਾ। ਤੇ ਇਸ ਕਰਕੇ ਫਿਰ ਦੁਬਾਰਾ ਤੋਂ ਰਿਪੀਟ ਕਰ ਰਿਹਾ ਬਾਰ ਬਾਰ ਇੱਕੋ ਹੀ ਗੱਲ ਕਿ ਇਨਵੈਸਟ ਕਰੋ, ਇਨਵੈਸਟ 'ਚ ਬਚੇਗਾ ਹੀ ਬਚੇਗਾ।
ਲੋਕੀ ਇਹ ਪਿੱਛੇ ਬੀਤੇ ਦਿਨਾਂ ਦੇ ਵਿੱਚ ਜਦੋਂ ਲੱਖ ਹੋਇਆ ਤਾਂ ਲੋਕੀ ਇਹ ਵੀ ਕਹਿਣ ਲੱਗ ਗਏ ਸੀਗੇ, ਕਿਉਂਕਿ ਪਹਿਲਾਂ ਤਾਂ ਖਬਰਾਂ ਆ ਗਈਆਂ ਵੀ ਹੁਣ ਜੰਗ ਲੱਗਣ ਲੱਗੀ, ਡਾਊਨ ਆਊਗਾ, ਹੁਣ ਡਾਊਨ ਆਊਗਾ, ਡਾਊਨ ਆਊਗਾ। ਅਗਲੇ ਦਿਨ ਹੀ ਤੁਸੀਂ ਕਿਹਾ ਵੀ ਰੇਟ ਬਿਲਕੁਲ ਐਂ ਉੱਪਰ ਹੋ ਗਿਆ, ਤੇ ਜਦੋਂ ਲੱਖ ਨੂੰ ਛੁਇਆ ਨਾ ਤਾਂ ਲੋਕਾਂ ਨੇ ਕਿਹਾ ਵੀ ਕੋਈ ਨਾ, ਇਹ ਨਾ ਸੋਚਿਓ ਵੀ ਮਹਿੰਗਾ ਹੋ ਗਿਆ, ਇਹ 1.5 ਲੱਖ ਤੱਕ ਵੀ ਜਾ ਸਕਦਾ।
ਸੋਨਾ ਕਦੇ ਵੀ ਮਿੱਟੀ ਨਹੀਂ ਹੋ ਸਕਦਾ, ਸੋਨਾ ਕਦੇ ਵੀ ਭਾਅ ਘੱਟ ਨਹੀਂ ਹੋ ਸਕਦਾ। ਥੋੜ੍ਹੀ ਦੇਰ ਵਾਸਤੇ ਜ਼ਰੂਰ ਡਾਊਨ ਹੋਊਗਾ, ਸੋਨਾ ਹਮੇਸ਼ਾ ਹੀ ਅਪ ਹੋਊਗਾ। ਜਦੋਂ ਲੱਖ ਭਾਅ ਆਇਆ ਸੀ, ਲੋਕੀ 1.25 ਲੱਖ ਕਹਿਣ ਲੱਗ ਗਏ। ਹਾਂ, ਉਸ ਦੌਰਾਨ ਥੋੜ੍ਹਾ ਜਿਹਾ ਸਿਸਟਮ ਕੋਈ ਐਸਾ ਚੱਲਿਆ, ਕੋਈ ਬਾਹਰਲੇ ਮੁਲਕਾਂ 'ਚ ਲੜਾਈ ਝਗੜਿਆਂ ਦੀਆਂ ਗੱਲਾਂ ਤੋਂ ਪਤਾ ਲੱਗਾ, ਕਈ ਵਾਰੀ ਰੇਟ ਅਪ ਹੋ ਜਾਂਦਾ, ਕਈ ਵਾਰੀ ਡਾਊਨ ਹੋ ਜਾਂਦਾ। ਇਹ ਹਮੇਸ਼ਾ ਹੀ ਚੱਲਦਾ ਆ ਰਿਹਾ, ਇਹ ਅੱਜ ਦਾ ਨਹੀਂ। ਜੇ ਤੁਸੀਂ ਕਹੋ ਅੱਜ ਹੀ ਥੋੜ੍ਹੇ ਦਿਨਾਂ ਪਹਿਲਾਂ ਹੀ ਜੇ ਹਿੰਦੁਸਤਾਨ ਤੇ ਪਾਕਿਸਤਾਨ ਦਾ ਯੁੱਧ ਦੀ ਗੱਲ ਚੱਲੀ ਹੈ ਤੇ ਭਾਅ ਉੱਪਰ ਥੱਲੇ ਹੋ ਰਿਹਾ, ਨਹੀਂ। ਇਹ ਕਿਤੇ ਵੀ ਰੂਸ ਦੀ ਲੜਾਈ ਹੋਵੇ, ਚਾਈਨਾ ਦੀ ਲੜਾਈ ਹੋਵੇ, ਅਮਰੀਕਾ ਦਾ ਕੋਈ ਬਿਆਨ ਆਵੇ, ਕਿਸੇ ਦਾ ਵੀ ਕੋਈ ਟਰੰਪ ਬੈਠੇ ਉਦੋਂ ਕੋਈ ਬਿਆਨ ਆਵੇ, ਇਹ ਸੋਨੇ ਨੇ ਫਲਕਚੁਏਸ਼ਨ ਕਰਨੀ ਕਰਨੀ, ਉੱਪਰ ਵੀ ਜਾਣਾ, ਥੱਲੇ ਵੀ ਜਾਣਾ। ਇਹ 'ਚ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ। ਸੋਨਾ ਹਮੇਸ਼ਾ, ਸੋਨੇ ਦਾ ਨਾਂ ਹੀ ਸੋਨਾ ਹੈ। ਇਹ ਸੋਨਾ, ਇਹਨੂੰ ਰੱਖ ਲਓ ਤੇ ਤੁਹਾਡਾ ਵਧੇਗਾ ਹੀ ਵਧੇਗਾ 101%।
ਜਿਵੇਂ ਪਿੱਛੇ ਅਮਰੀਕਾ ਨੂੰ ਟੈਰਿਫ ਨੂੰ ਲੈ ਕੇ ਵੀ ਬੜਾ ਰੌਲਾ ਪਿਆ, ਉਹਦਾ ਸੋਨੇ ਦੇ ਭਾਅ 'ਚ ਉਹਦਾ ਕੋਈ ਫਰਕ ਤਾਂ ਨਹੀਂ ਪਿਆ?
ਬਿਲਕੁਲ ਪਿਆ ਜੀ। ਜਦੋਂ ਟੈਰਿਫ ਲੱਗੇ ਹੈ ਤੇ ਸੋਨੇ ਦਾ ਰੇਟ ਵਧਿਆ ਹੀ ਹੈ ਜੀ।
ਵਧੀਆ।
ਲਗਭਗ ਤੁਸੀਂ ਦੇਖ ਲਓ 77 70 72 ਹਜ਼ਾਰ ਦੇ ਕਰੀਬ ਭਾਅ ਖੜਾ ਸੀਗਾ।
ਅੱਛਾ।
70 ਤੋਂ ਬਾਅਦ 75, 75 ਤੋਂ ਬਾਅਦ 78, 78 ਤੋਂ ਬਾਅਦ 80, 85, 90, 92, 93, 99, 100, 100 ਨੂੰ ਪੂਰਾ ਟੱਚ ਕਰਕੇ ਗਿਆ, 100 ਤੋਂ ਵੀ ਉੱਪਰ ਚਲਾ ਗਿਆ।
ਹੂੰ ਹੂੰ
ਇਸ ਕਰਕੇ ਭਾਅ ਤਾਂ ਨਹੀਂ ਨਹੀਂ, ਇਸੇ ਸਾਲ ਦੇ, ਇਸੇ ਸਾਲ ਦੇ ਜੀ।
ਇਹ ਪਿਛਲੇ ਸਾਲ ਦੇ ਰੇਟ ਦੱਸ ਰਹੇ? ਇਸੇ ਸਾਲ 'ਚ 70 ਤੋਂ ਲੱਖ ਤੋਂ ਹੀ ਹੋ ਗਿਆ।
ਬਿਲਕੁਲ ਜੀ ਬਿਲਕੁਲ, ਇਸੇ ਸਾਲ 'ਚ ਤੁਸੀਂ ਗੂਗਲ ਸਰਚ ਕਰੋ ਜੀ, ਇਸੇ ਸਾਲ ਦੇ ਵਿੱਚ ਹੀ ਹੋਇਆ, 4-5 ਮਹੀਨਿਆਂ ਦੇ ਵਿੱਚ ਹੀ ਭਾਅ ਵਧਿਆ ਜੀ। ਇਹਦਾ ਭਾਅ ਵੱਧਦਾ ਹੀ ਜਾ ਰਿਹਾ ਵਾ। ਪਿਛਲੇ ਸਾਲ ਤਾਂ ਇਹ ਦਿਨਾਂ ਦੇ ਵਿੱਚ ਭਾਅ ਮੇਰੇ ਹਿਸਾਬ ਨਾਲ 55 56 ਹਜ਼ਾਰ ਦੇ ਕਰੀਬ ਸੀਗਾ ਜੀ। ਇੱਕ ਸਾਲ ਦੇ ਵਿੱਚ ਦੇਖ ਲਓ, ਡਬਲ ਭਾਅ ਹੋਇਆ ਪਿਆ ਵਾ।
ਇੱਕ ਸਾਲ ਦੇ ਵਿੱਚ 55 ਤੋਂ ਸਿੱਧਾ ਲੱਖ ਹੋਇਆ।
ਬਿਲਕੁਲ ਜੀ ਬਿਲਕੁਲ, 55 60 ਦੇ ਕਰੀਬ ਭਾਅ ਸੀ, 40,000 ਦੇ ਕਰੀਬ ਭਾਅ, 38 40 ਹਜ਼ਾਰ ਦੇ ਕਰੀਬ ਭਾਅ ਵੱਧ ਗਿਆ ਇੱਕ ਸਾਲ ਦੇ ਵਿੱਚ ਵਿੱਚ।
ਮਤਲਬ ਜਿਹਨੇ ਪਿਛਲੇ ਸਾਲ ਇਨਵੈਸਟ ਕੀਤਾ ਉਹ ਤਾਂ ਫਿਰ ਬਾਗੋ ਬਾਗ ਹੋ ਗਿਆ।
ਬਿਲਕੁਲ ਬਿਲਕੁਲ, ਬਾਗੋ ਬਾਗ ਹੈ। ਸੋਨਾ ਖਰੀਦਣ ਵਾਲੇ ਹਮੇਸ਼ਾ ਹੀ ਬਾਗੋ ਬਾਗ ਹੁੰਦੇ ਆ ਜੀ। ਇਹ ਤਾਂ ਐਵੇਂ ਹੀ ਗੱਲਾਂ ਬਣੀਆਂ ਹੋਈਆਂ ਪੁਰਾਤਨ। ਇੱਕ ਸੋਨਾ ਹੀ ਇੱਕ ਐਸੀ ਚੀਜ਼ ਹੈ, ਤੁਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਜਾਂ ਪੁਰਾਣੇ ਬਜ਼ੁਰਗਾਂ ਨੇ ਕੋਈ ਚੀਜ਼ ਲਿੱਤੀ ਹੈ, ਉਸ ਤੋਂ ਡਬਲ ਹੋ ਕੇ ਪੈਸੇ ਮਿਲਦੇ ਆ। ਇੱਕ ਸੋਨਾ ਹੀ ਸਿਰਫ ਐਸੀ ਚੀਜ਼ ਹੈ ਬਸ, ਹੋਰ ਕਿਸੇ ਚੀਜ਼ 'ਚ ਮੈਨੂੰ ਅੱਜ ਤੱਕ ਜੇ ਤੁਸੀਂ ਦੱਸ ਦਿਓ ਜਾਂ ਚੈਨਲ 'ਤੇ ਕੋਈ ਭਰਾ ਮੇਰੇ ਦੇਖ ਰਹੇ, ਭੈਣਾਂ ਭਰਾਵਾਂ ਨੇ ਦੇਖਣਾ, ਕਈਆਂ ਨੇ ਕਮੈਂਟ ਸਹੀ ਕਰਨੇ, ਕਈਆਂ ਨੇ ਗਲਤ ਕਰਨੇ ਆ, ਪਰ ਤੁਸੀਂ ਕਮੈਂਟ ਪਾ ਕੇ ਦੱਸੋ।
ਸੋਨਾ ਹੀ ਸਿਰਫ ਐਸੀ। ਨਹੀਂ, ਹੁਣ ਆਪਾਂ ਗਲਤ ਕਰਨ ਵਾਲੀ ਕੋਈ ਗੱਲ ਵੀ ਨਹੀਂ ਕੀਤੀ ਮਤਲਬ।
ਨਹੀਂ, ਵੈਸੇ ਕਹਿੰਦਾ ਕਈ ਮੇਰੇ ਵਰਗਿਆਂ ਨੂੰ, ਕਈ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੇਰੇ ਵਰਗਿਆਂ ਨੂੰ ਆਦਤ ਹੁੰਦੀ ਹੈ ਕੋਈ ਕੋਈ ਚੰਗੀ ਵੀ ਗੱਲ ਕਰਦਾ ਹੋਵੇ ਕਿ ਉਹਨੂੰ ਮਾੜੀ ਕਹੋ। ਹੁਣ ਰਾਤ ਤੁਸੀਂ ਜਿੱਦਾਂ ਪੈਨਿਕ ਦੀ ਗੱਲ ਕੀਤੀ ਸੀ, ਇਸ ਮਿਸਾਲ ਤੋਂ ਅਲੱਗ ਹੋ ਕੇ ਗੱਲ ਕਰ ਰਹੇ ਹਾਂ। ਰਾਤ ਹੁਣ ਕਈਆਂ ਨੇ ਕਿਹਾ ਜੀ ਫਲਾਣੀ ਜਗ੍ਹਾ ਬੰਬ ਫਟ ਗਿਆ, ਫਲਾਣੀ ਜਗ੍ਹਾ ਬੰਬ ਫਟ ਗਿਆ, ਰੋਲਾ ਇੰਨਾ ਪਾਇਆ ਹੋਇਆ ਕੁਛ ਨਹੀਂ।
ਹਾਂ, ਬੜੀ ਬੜੀ ਗੱਲਾਂ ਐਵੇਂ ਰੌਲਾ ਪਾ ਤਾ। ਹਾਂ।
ਐਕਚੁਅਲ ਜਿਹੜਾ ਦੇਸ਼ ਦੇ ਵਿੱਚ ਗ੍ਰਾਫ ਹੈ ਇਸ ਟਾਈਮ ਨਰਿੰਦਰ ਮੋਦੀ ਜੀ ਦਾ, ਬਹੁਤ ਹਾਈ ਸਕੇਲ ਤੇ ਗ੍ਰਾਫ ਹੈ। ਉਸ ਤੋਂ ਬਾਅਦ ਜਿਹੜੀ ਆਪਣੀ ਸੈਨਾ ਹੈ, ਆਪਣੇ ਵੀਰ ਨੇ ਜਿਹੜੇ ਇੰਨੇ ਇੰਨੇ ਯੋਧੇ ਬੰਦੇ ਆਪਣੇ ਲੜ ਰਹੇ ਆ, ਸੈਨਿਕ ਨੇ, ਇਹ ਕੋਈ ਬੱਚੇ ਨਹੀਂ ਹੈਗੇ।
ਬੱਚੇ ਨਹੀਂ।
ਇਹਨਾਂ ਨੂੰ ਬੱਚੇ ਨਾ ਸਮਝੋ, ਇਹਨਾਂ ਨੇ ਵੱਡਿਆਂ ਵੱਡਿਆਂ ਨੂੰ ਲੋਹੇ ਦੇ ਚਨੇ ਚਬਾਣੇ ਆ। ਤੁਸੀਂ ਦੇਖਿਓ ਹੁਣ ਵੀ ਜਿਹੜੀ ਹਮੇਸ਼ਾ ਹੀ ਅਸੀਂ ਜੰਗਾਂ ਜਿੱਤਦੇ ਆ ਰਹੇ ਹਾਂ ਤੇ ਹਮੇਸ਼ਾ ਹੀ ਜਿੱਤਾਂਗੇ। ਪਰਮਾਤਮਾ ਦਾ, ਭੋਲੇ ਸ਼ੰਕਰ ਦਾ, ਪ੍ਰਭੂ ਪਿਤਾ ਪਰਮਾਤਮਾ ਦਾ, ਬਾਬੇ ਨਾਨਕ ਦਾ ਹਮੇਸ਼ਾ ਪੰਜਾਬ ਤੇ ਤੇ ਪੂਰੇ ਹਿੰਦੁਸਤਾਨ ਤੇ ਆਸ਼ੀਰਵਾਦ ਰਿਹਾ। ਤੇ ਡਰਨ ਦੀ ਕੋਈ ਗੱਲ ਨਹੀਂ, ਪੈਨਿਕ ਹੋਣ ਦੀ ਕੋਈ ਗੱਲ ਨਹੀਂ। ਇਸ ਕਰਕੇ ਹਮੇਸ਼ਾ ਪਰਮਾਤਮਾ ਅੱਗੇ ਚੰਗੀ ਅਰਦਾਸ ਕਰੋ, ਚੰਗਾ ਮੰਗੋ ਤੇ ਚੰਗਾ ਹੀ ਹੋਊਗਾ।
ਧੰਨਵਾਦ ਜੀ ਤੁਹਾਡਾ ਬਹੁਤ।
ਠੀਕ ਹੈ, ਧੰਨਵਾਦ ਜੀ।
ਜਿਵੇਂ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਗੱਲਬਾਤ ਦੇ ਵਿੱਚ ਤੁਹਾਨੂੰ ਜ਼ਰੂਰ ਪਤਾ ਲੱਗ ਗਿਆ ਹੋਵੇਗਾ ਵੀ ਅਸਲ ਦੇ ਵਿੱਚ ਫੇਕ ਖਬਰਾਂ ਤੋਂ ਦੂਰ ਰਹੋ। ਸਭ ਤੋਂ ਵੱਡੀ ਗੱਲ ਹੈ, ਜਿਵੇਂ ਇਨਵੈਸਟਮੈਂਟ ਦੀ ਲੋਕੀ ਗੱਲ ਕਰ ਰਹੇ ਸੀ, ਕੋਈ ਕਈਆਂ ਦਾ ਵਪਾਰ ਹੀ ਇਹੀ ਹੈ, ਕਈਆਂ ਦਾ ਵਪਾਰ ਹੈ ਵੀ ਇਨਵੈਸਟੀਗੇਸ਼ਨ, ਮਾਫ ਕਰਨਾ ਜੀ, ਕਿਉਂਕਿ ਅਸੀਂ ਨਿਊਜ਼ ਤੋਂ ਇਨਵੈਸਟੀਗੇਸ਼ਨ ਕਈ ਵਾਰੀ ਬੋਲ ਦਿੰਦੇ ਹਾਂ, ਤੇ ਕਈਆਂ ਦਾ ਕੰਮ ਹੀ ਇਹੀ ਹੈ ਵੀ ਇਨਵੈਸਟਮੈਂਟ ਕਰਨਾ ਤੇ ਇਨਵੈਸਟਮੈਂਟ ਕਰਕੇ, ਜਾਂ ਕਈਆਂ ਦਾ ਇਹ ਕੰਮ ਹੈ ਵੀ ਟ੍ਰੇਡਿੰਗ ਕਰਨਾ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀ, ਉਹਨਾਂ ਨੂੰ ਵੀ ਡਰ ਸੀਗਾ ਵੀ ਅਸਲ ਦੇ ਵਿੱਚ ਸੋਨੇ ਦਾ ਭਾਅ ਕੀ ਇੱਕੋ ਦਮ ਘਟ ਜਾਏਗਾ, ਕਿ ਉਹ ਦੁਬਾਰਾ 50,000 ਤੇ ਆ ਜਾਊਗਾ ਜਿਹੜਾ ਪਿਛਲੇ ਸਾਲ ਸੀਗਾ। ਤਾਂ ਕੋਈ ਇੰਨੀ ਪੈਨਿਕ ਹੋਣ ਦੀ ਗੱਲ ਨਹੀਂ ਆ। ਜ਼ਰੂਰ ਭਾਅ ਕੁਛ ਨਾ ਕੁਛ ਫਲਕਚੁਏਟ ਜ਼ਰੂਰ ਹੋਇਆ, ਪਰ ਇੱਕੋ ਦਮ ਜਿਹਨੂੰ ਆਪਾਂ ਕਹਿ ਦਿੰਦੇ ਆ ਡਿੱਗਿਆ, ਉਹ ਰੇਟ ਜਿਹੜਾ ਸੋਨੇ ਦਾ ਉਹ ਉਸ ਹਿਸਾਬ ਨਾਲ ਨਹੀਂ ਡਿੱਗਿਆ। ਜ਼ਰੂਰ ਗ੍ਰਾਹਕ ਜਿਹੜੇ ਆ ਉਹ ਥੋੜ੍ਹੇ ਜਿਹੇ ਘੱਟ ਗਏ ਆ, ਕਿਉਂਕਿ ਇਸ ਸਮੇਂ ਲੋਕਾਂ ਨੂੰ ਇਹੀ ਪੈਨਿਕ ਹੋ ਗਿਆ ਵੀ ਉਹ ਸਮਾਨ ਭਰ ਲੈਣ ਜਾਂ ਕਿਸੇ ਤਰੀਕੇ ਪੈਟਰੋਲ ਪਵਾ ਲੈਣ। ਤਾਂ ਉਹ ਵੀ ਕਹਿ ਦਈਏ ਵੀ ਹੁਣ ਇੰਡੀਅਨ ਆਇਲ ਨੇ ਵੀ ਕਹਿ ਦਿੱਤਾ ਵੀ ਐਡਾ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਜਿਹੜਾ ਤੁਸੀਂ ਪੈਟਰੋਲ ਪਿੱਛੇ ਇੰਨੀਆਂ ਇੰਨੀਆਂ ਲਾਈਨਾਂ ਲਗਾਈ ਫਿਰਦੇ ਹੋ, ਪੈਨਿਕ ਹੋਣ ਦੀ ਲੋੜ ਨਹੀਂ। ਸਥਿਤੀ ਬਿਲਕੁਲ ਸਹੀ ਹੈ, ਸਥਿਤੀ ਕੋਈ ਇੰਨੀ ਖਰਾਬ ਨਹੀਂ ਹੈ ਜਿਹਦੇ 'ਚ ਤੁਸੀਂ ਆਪਣੇ ਪੈਟਰੋਲ ਪਵਾ ਲਓ ਜਾਂ ਤੁਸੀਂ ਆਪਣੇ ਘਰ ਪਹਿਲਾਂ ਹੀ ਭਰਨੇ ਸ਼ੁਰੂ ਕਰ ਦਿਓ। ਸਭ ਕੁਝ ਉਸੇ ਤਰੀਕੇ ਨਾਲ ਹੀ ਹਜੇ ਤੱਕ ਤਾਂ ਚੱਲਦਾ ਪਿਆ ਤੇ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਸੋ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।